ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਪਾਵਰਫੁਲ ਵੇਲਾ ਹੈ, ਬੜਾ ਤਾਕਤਵਰ ਵੇਲਾ ਹੈ, ਬੜਾ ਹੀ ਭਾਗਾਂ ਭਰਿਆ ਵੇਲਾ ਹੈ, ਪਵਿੱਤਰ ਵੇਲਾ ਹੈ। ਇਸ ਵੇਲੇ ਦੇ ਵਿੱਚ ਜਾਗ ਆਉਣੀ, ਇਸ ਵੇਲੇ ਸਾਡੀ ਅੱਖ ਖੁੱਲ੍ਹਣੀ ਤਾਂ ਸਮਝ ਲਵੋ ਸਾਡੇ ਕਰਮ, ਸਾਡੇ ਭਾਗ ਜਾਗ ਗਏ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜਦੋਂ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਵੇ ਨਾ, ਸਮਝ ਲਵੋ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਯਾਦ ਕੀਤਾ ਹੈ, ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕੁਝ ਦੇਣਾ ਚਾਹੁੰਦੇ ਨੇ, ਇਸ ਕਰਕੇ ਅੱਜ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਈ। ਅੰਮ੍ਰਿਤ ਵੇਲੇ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਇਹ ਭਾਗਾਂ ਵਾਲਿਆਂ ਨੂੰ ਹੀ ਮਿਲਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਤਾਂ ਜੇ ਇਹ ਕਿਰਪਾ ਕਿਸੇ ਦੇ ਉੱਤੇ ਹੋ ਰਹੀ ਆ, ਭਾਵ ਸਭ ਤੋਂ ਪਹਿਲਾਂ ਤਾਂ ਉਹਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਕੁਝ ਭੈਣ ਭਰਾ ਨੇ ਜਿਨ੍ਹਾਂ ਦੀ ਅੱਖਾਂ ਆਪਣੇ ਆਪ ਹੀ ਅੰਮ੍ਰਿਤ ਵੇਲੇ ਵਿੱਚ ਖੁੱਲ੍ਹ ਜਾਂਦੀਆਂ ਨੇ, ਭਾਵ ਕਿ ਸਵੇਰੇ ਦੋ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਆਪਣੇ ਆਪ ਉਹਨਾਂ ਨੂੰ ਜਾਗ ਆ ਜਾਂਦੀ ਹੈ। ਉਹ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਉੱਠਣ, ਕੁਝ ਲੋਕ ਸਰਦੀ ਗਰਮੀ ਕਰਕੇ ਉੱਠਦੇ ਨੇ ਜਾਂ ਕਈ ਵਾਰ ਅਚਾਨਕ ਆਪਾਂ ਦਬਕ ਕੇ ਵੀ ਉੱਠ ਜਾਂਦੇ ਹਾਂ, ਜਾਗ ਖੁੱਲ੍ਹਦੀ ਹੈ, ਇੰਝ ਲੱਗਦਾ ਹੈ ਜਿਵੇਂ ਕਿਸੇ ਨੇ ਆਵਾਜ਼ ਮਾਰੀ ਜਾਂ ਕੋਈ ਚੀਜ਼ ਡਿੱਗ ਕੇ ਉਹਦਾ ਖੜਕਾ ਆਇਆ ਜਾਂ ਹੋਰ ਵੀ ਕੋਈ ਕਾਰਨ ਬਣ ਸਕਦਾ ਹੈ। ਸਾਡੇ ਉੱਠਣ ਦਾ ਕਿਸੇ ਵੀ ਕਾਰਨ ਕਰਕੇ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਈ, ਸਾਡੀ ਅੱਖ ਖੁੱਲ੍ਹੀ, ਸਮਝੋ ਸਾਡੇ ਕਰਮ, ਸਾਡੇ ਭਾਗ ਜਾਗ ਗਏ ਹਨ। ਜੇਕਰ ਕੋਈ ਅਲਾਰਮ ਹੀ ਦੀ ਸਹਾਇਤਾ ਦੇ ਨਾਲ ਉੱਠ ਰਿਹਾ ਹੈ ਤਾਂ ਇਹ ਵੀ ਬੜੀ ਵੱਡੀ ਖੁਸ਼ੀ ਹੈ ਮਾਲਕ ਦੀ, ਕਿਉਂਕਿ ਕੁਝ ਲੋਕ ਸੌਂਦੇ ਆ, ਉਹਨਾਂ ਤੋਂ ਵੀ ਉੱਠਿਆ ਨਹੀਂ ਜਾਂਦਾ। ਅੰਮ੍ਰਿਤ ਵੇਲੇ ਦੇ ਵਿੱਚ ਕਲਯੁੱਗ ਦਾ ਪਹਿਰਾ ਵੀ ਬਹੁਤ ਤਕੜਾ ਹੁੰਦਾ ਹੈ। ਕਲਯੁੱਗ ਵੀ ਆਪਣਾ ਪੂਰਾ ਜ਼ੋਰ ਲਗਾਉਂਦਾ ਹੈ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨੂੰ ਦਬਾ ਲਵਾਂ, ਇਸ ਬੰਦੇ ਨੂੰ ਮੰਜੇ ਤੋਂ ਉੱਠਣ ਨਾ ਦੇਵਾਂ, ਕਿਉਂਕਿ ਜੇਕਰ ਇਹ ਬੰਦਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਦਾ ਤਾਂ ਇਹ ਉੱਠ ਕੇ ਰੱਬ ਦਾ ਨਾਮ ਜਪੇਗਾ। ਜੇ ਇਹਨੇ ਰੱਬ ਦਾ ਨਾਮ ਜਪਿਆ ਤਾਂ ਮੇਰਾ ਪ੍ਰਭਾਵ ਘਟੇਗਾ। ਇਸ ਕਰਕੇ ਕਹਿੰਦੇ ਕਲਯੁੱਗ ਦਾ ਵੀ ਪੂਰਾ ਪੂਰਾ ਜ਼ੋਰ ਲੱਗਿਆ ਹੁੰਦਾ ਹੈ ਸਾਨੂੰ ਦਬਾਉਣ ਦੇ ਲਈ। ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਮਹਾਂਪੁਰਖ ਜੀ ਕਹਿੰਦੇ ਸਮਝੋ ਉਹ ਯੋਧੇ। ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਸਵੇਰੇ ਸਵੇਰੇ ਇੱਕ ਜੰਗ ਜਿੱਤਣ ਦੇ ਬਰਾਬਰ ਹੁੰਦਾ ਹੈ। ਇਹ ਜੰਗ ਕਹਿੰਦੇ ਨਾਲ ਹੁੰਦੀ ਆ ਸਿੱਧੀ ਕਲਯੁੱਗ ਦੇ। ਅਲਾਰਮ ਦੇ ਨਾਲ, ਸਾਡੀ ਨੀਂਦ ਦੇ ਨਾਲ ਇਹ ਜੰਗ ਆਪਾਂ ਤਾਂ ਹੀ ਜਿੱਤ ਸਕਦੇ ਹਾਂ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਨਾਲ ਹੋਣ। ਤਾਂ ਜੇਕਰ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹੋ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ।
ਭਾਵੇਂ ਕਿਸੇ ਨੂੰ ਆਪਣੇ ਆਪ ਜਾਗ ਆ ਰਹੀ ਆ, ਭਾਵੇਂ ਕੋਈ ਅੱਲ੍ਹਾ ਦੀ ਸਹਾਇਤਾ ਦੇ ਨਾਲ ਉੱਠ ਰਿਹਾ ਹੈ, ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡਾ ਸ਼ੁਕਰ ਹੈ, ਸ਼ੁਕਰ ਆ ਕਿ ਤੁਸੀਂ ਇਹ ਕਿਰਪਾ ਕੀਤੀ। ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸਾਡੇ ਨਾਲ ਬਹੁਤ ਕੀਮਤੀ ਆ। ਅੰਮ੍ਰਿਤ ਵੇਲੇ ਦੇ ਵਿੱਚ ਅਸੀਂ ਇੱਕ ਵਾਰ ਵਾਹਿਗੁਰੂ ਜੀ ਕਹਿੰਦੇ ਹਾਂ ਅਤੇ ਪੂਰੇ ਦਿਨ ਦੇ ਵਿੱਚ ਹਜ਼ਾਰ ਵਾਰ ਵਾਹਿਗੁਰੂ ਜੀ ਕਹੀਏ, ਮਹਾਂਪੁਰਖ ਜੀ ਕਹਿੰਦੇ ਇਹ ਇੱਕ ਬਰਾਬਰ ਆ। ਅੰਮ੍ਰਿਤ ਵੇਲੇ ਦੀ ਇੰਨੀ ਤਾਕਤ, ਇੰਨੀ ਪਾਵਰ ਹੈ, ਇਸ ਕਰਕੇ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਲ ਸਾਂਭਣਾ ਹੈ। ਅੰਮ੍ਰਿਤ ਵੇਲੇ ਦੇ ਜਿਹੜੇ ਤਿੰਨ ਘੰਟੇ ਨੇ, ਸੂਰਜ ਚੜ੍ਹਨ ਤੋਂ ਪਹਿਲਾਂ ਦੇ ਤਿੰਨ ਘੰਟੇ, ਇਹ ਜ਼ਰੂਰ ਸਾਂਭਣੇ ਆ, ਕਿਉਂਕਿ ਇਸ ਵੇਲੇ ਦੀ ਕੀਤੀ ਹੋਈ ਕਮਾਈ ਪੂਰੇ ਦਿਨ ਦੇ ਨਾਲ ਨਹੀਂ ਮਿਲਦੀ। ਤਾਂ ਕੋਸ਼ਿਸ਼ ਆਪਾਂ ਇਹੋ ਕਰਨੀ ਆ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ ਸਾਂਭ ਲਈਏ। ਜੇਕਰ ਕਿਸੇ ਦੀ ਮਜਬੂਰੀ ਹੈ, ਕਈਆਂ ਦਾ ਸਰੀਰ ਠੀਕ ਨਹੀਂ ਰਹਿੰਦਾ, ਕਈ ਭੈਣ ਭਰਾ ਕੰਮਾਂ ਕਾਰਾਂ ਵਾਲੇ ਨੇ, ਉਹ ਕਹਿ ਦਿੰਦੇ ਨੇ ਵੀ ਅਸੀਂ ਦਿਨ ਭਰ ਬੜੀ ਮਿਹਨਤ ਦਾ ਕੰਮ ਕਰਦੇ ਹਾਂ, ਰਾਤ ਨੂੰ ਲੇਟ ਘਰ ਆਉਂਦੇ ਹਾਂ, ਪਰ ਅਸੀਂ ਅੰਮ੍ਰਿਤ ਵੇਲੇ ਦੀ ਕੀਮਤ ਨੂੰ ਸਮਝਦੇ ਹਾਂ, ਇਸ ਕਰਕੇ ਅਸੀਂ ਅੰਮ੍ਰਿਤ ਵੇਲੇ ਸੰਭਾਲਦੇ ਹਾਂ, ਪਰ ਅੰਮ੍ਰਿਤ ਵੇਲੇ ਸੰਭਾਲਣ ਤੋਂ ਬਾਅਦ ਅਸੀਂ ਸੌ ਜਾਂਦੇ ਹਾਂ। ਤਾਂ ਦੇਖੋ ਸੰਗਤ ਜੀ, ਉਹ ਅੰਤਰਯਾਮੀ ਸੱਚੇ ਪਾਤਸ਼ਾਹ ਸਭ ਕੁਝ ਜਾਣਦੇ ਨੇ, ਉਹਨਾਂ ਨੂੰ ਸਭ ਪਤਾ ਹੈ, ਉਹਨਾਂ ਨੂੰ ਸਾਡੀ ਮਜਬੂਰੀਆਂ ਦਾ ਵੀ ਪਤਾ ਹੈ, ਉਹਨਾਂ ਨੂੰ ਸਾਡੇ ਬਹਾਨਿਆਂ ਦਾ ਵੀ ਪਤਾ ਹੈ, ਸਾਡੇ ਵਿਖਾਵੇ ਦਾ ਵੀ ਪਤਾ ਹੈ। ਉਹ ਅੰਤਰਯਾਮੀ ਸੱਚੇ ਪਾਤਸ਼ਾਹ ਨੂੰ ਕੁਝ ਵੀ ਬੋਲਣ ਕੇ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਸਭ ਕੁਝ ਜਾਣ ਜਾਂਦੇ ਨੇ। ਇਸ ਕਰਕੇ ਜੇਕਰ ਕੋਈ ਮਨੁੱਖ ਆਪਣੇ ਘਰ ਪਰਿਵਾਰਾਂ ਦੀਆਂ
ਜ਼ਿੰਮੇਵਾਰੀਆਂ ਨੂੰ ਨਿਭਾ ਰਿਹਾ ਹੈ, ਦਿਨ ਭਰ ਕੰਮ ਕਾਰ ਕਰਦਾ ਹੈ, ਅੰਮ੍ਰਿਤ ਵੇਲਾ ਵੀ ਸਾਂਭ ਰਿਹਾ ਹੈ, ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਦਾ ਨਿਤਨੇਮ ਕਰੇ ਜਾਏ, ਨਾਮ ਜਪ ਰਿਹਾ ਹੈ, ਤਾਂ ਜੇਕਰ ਉਹ ਨਿਤਨੇਮ ਕਰਨ ਤੋਂ ਬਾਅਦ, ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਕੁਝ ਦੇਰ ਆਰਾਮ ਵੀ ਕਰ ਲਵੇਗਾ ਤਾਂ ਉਸਦਾ ਚਲੋ ਮੰਨਦੇ ਹਾਂ ਕਿ ਇਹ ਵੀ ਉਸਦੀ ਮਜਬੂਰੀ ਹੈ, ਕਿਉਂਕਿ ਉਹਨੂੰ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਲੋੜੀਂਦੀ ਨੀਂਦ ਲੈਣੀ ਜ਼ਰੂਰੀ ਆ, ਉਹਦੇ ਸਰੀਰ ਨੂੰ ਪੂਰੇ ਆਰਾਮ ਦੀ ਲੋੜ ਆ। ਤਾਂ ਹੀ ਅਗਲੇ ਦਿਨ ਦੇ ਕੰਮ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵੇਗਾ, ਤਾਂ ਹੀ ਉਹ ਤੰਦਰੁਸਤ ਰਹਿ ਪਾਵੇਗਾ। ਪਰ ਜੇਕਰ ਕੋਈ ਮਨੁੱਖ ਸਾਰਾ ਦਿਨ ਘਰ ਦੇ ਵਿੱਚ ਵਿਹਲਾ ਰਹਿੰਦਾ ਹੈ, ਸਾਰੀ ਰਾਤ ਵੀ ਸੌ ਕੇ ਗਵਾ ਲਈ, ਸਾਰਾ ਸਾਰਾ ਦਿਨ ਵੀ ਅਸੀਂ ਬਿਸਤਰ ਦੇ ਉੱਤੇ ਲੰਮੇ ਪਏ ਰਹਿਣ, ਟੀ ਵੀ ਦੇਖ ਲਿਆ, ਮੋਬਾਈਲ ਚਲਾ ਲਿਆ। ਜੇਕਰ ਉਹ ਮਨੁੱਖ ਵੀ ਕਵੇ ਕਿ ਮੈਂ ਭਾਈ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਤੋਂ ਸੌ ਜਾਵਾਂ, ਤਾਂ ਫਿਰ ਇਹ ਤਾਂ ਬਹੁਤ ਗਲਤ ਗੱਲ ਆ ਨਾ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਡੇ ਗੁਰੂ ਸਾਹਿਬ ਜੀ ਦਾ ਕੋਈ ਫਾਇਦਾ ਨਹੀਂ ਆ। ਅੰਮ੍ਰਿਤ ਵੇਲੇ ਉੱਠ ਕੇ ਸਾਡਾ ਹੀ ਫਾਇਦਾ ਹੈ, ਕਿਉਂਕਿ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਨਾਮ ਜਪਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਮਿਹਰਬਾਨ ਹੀ ਹੁੰਦੇ ਨੇ। ਪੂਰੇ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੁੰਦੀ ਆ। ਆਪਾਂ ਇਹ ਨਾ ਸੋਚੀਏ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਨਾਮ ਜਪਾਂਗੇ, ਮਾਲਕ ਦੀ ਬੰਦਗੀ ਕਰਾਂਗੇ, ਰੱਬ ਨੇ ਰੱਬ ਹੀ ਰਹਿਣਾ। ਉਹ ਪਰਮ ਪਿਤਾ ਪਰਮੇਸ਼ਵਰ ਦੀ ਤਾਕਤ, ਸ਼ਕਤੀ ਉਸੇ ਤਰ੍ਹਾਂ ਹੀ ਰਹੇਗੀ। ਸਾਡੇ ਨਾਮ ਜਪਣ ਨਾਲ, ਨਾ ਜਪਣ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਜੇ ਫਰਕ ਪੈਣਾ ਹੈ ਤਾਂ ਉਹ ਸਾਨੂੰ ਪੈਣਾ ਹੈ। ਜਪ ਲਵਾਂਗੇ ਤਾਂ ਸੌਖੇ ਹੋ ਜਾਵਾਂਗੇ, ਨਾ ਜਪਾਂਗੇ, ਸੁੱਤੇ ਰਵਾਂਗੇ ਤਾਂ ਸਮਝੋ ਆਪਣੇ ਭਾਗ, ਆਪਣੀ ਕਿਸਮਤ ਨੂੰ ਹੀ ਨਾਲ ਸਵਾਰ ਰੱਖਿਆ। ਇਹ ਹੁਣ ਆਪਣੇ 'ਤੇ ਡਿਪੈਂਡ ਆ ਕਿ ਆਪਾਂ ਕੀ ਕਰਨਾ ਚਾਹੁੰਦੇ ਹਾਂ। ਜਾਗ ਕੇ ਨਾਮ ਜਪ ਕੇ ਆਪਣੇ ਪਰਮ ਪਿਤਾ ਪਰਮੇਸ਼ਵਰ ਨੂੰ ਯਾਦ ਕਰਨਾ ਚਾਹੁੰਦੇ ਹਾਂ, ਖੁਸ਼ੀਆਂ ਬਰਕਤਾਂ ਹਾਸਿਲ ਕਰਨੀਆਂ ਨੇ, ਕਿਉਂਕਿ ਮਨੁੱਖੀ ਜਾਮੇ ਦੇ ਵਿੱਚ ਜਨਮ ਲੈਣਾ ਸਮਝੋ ਇਹ ਸਾਨੂੰ ਇੱਕ ਮੌਕਾ ਮਿਲਿਆ ਹੈ ਸਾਡੇ ਪਿਛਲੇ ਕੀਤੇ ਹੋਏ ਮਾੜੇ ਕਰਮ ਸਵਾਰਨ ਦਾ, ਅੱਗੇ ਚੰਗੇ ਕਰਮ ਬਣਾਉਣ ਦਾ। ਇਸ ਮੌਕੇ ਨੂੰ ਆਪਾਂ ਸੰਭਾਲ ਲਈਏ। ਜੇਕਰ ਅੱਧੀ ਉਮਰ ਅੰਮ੍ਰਿਤ ਵੇਲੇ ਸੌ ਕੇ ਗਵਾ ਲਈ ਤਾਂ ਅੱਜ ਤੋਂ ਹੀ ਸੰਭਾਲ ਲਈਏ। ਤਿੰਨ ਤੋਂ ਛੇ ਦੇ ਵਿੱਚ ਉੱਠ ਕੇ ਜਿੰਨਾ ਹੋ ਸਕੇ ਨਾਮ ਜਪੀਏ। ਮਹਾਂਪੁਰਖ ਜੀ ਕਹਿੰਦੇ ਨੇ, ਜਿੰਨਾ ਗੁਣ ਪਾਵੇਂਗਾ ਓਨਾ ਹੀ ਮਿੱਠਾ ਹੋਵੇਗਾ। ਉਸ ਤਰ੍ਹਾਂ ਜਿੰਨਾ ਹੀ ਨਾਮ ਜਪ ਲਈਏ, ਸਾਡੇ ਕੰਮ ਆਵੇਗਾ। ਫਿਰ ਆਓ ਅੱਜ ਤੋਂ ਹੀ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੀਏ, ਉਹਨਾਂ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।